swaraj 855 ਦੇ ਇੰਜਨ ਵਾਲਾ swaraj 735 FE tractor ਦਿਖਾਉਣਾ। swaraj 855 ਵਾਲਾ ਇੰਜਨ, ਕਿਉਂਕਿ ਜਿਹੜਾ ਕਿ ਪੁਰਾਣਾ ਸਵਰਾਜ ਆਉਂਦਾ ਸੀਗਾ, ਉਹਦੀ ਜਿਹੜੀ ਸੀਸੀ ਸੀਗੀ ਜਮਾ ਸੇਮ ਸੀਗੀ, 3307 ਸੀਸੀ ਦਾ ਇਹ ਜਿਹੜਾ ਇੰਜਨ ਹੈ ਇਸ tractor ਦਾ। ਸੋ ਜਿਹੜਾ ਪਹਿਲਾਂ ਸਵਰਾਜ ਦੇ ਵਿੱਚ ਆਉਂਦਾ ਜੀ, ਬਿਲਕੁਲ ਨਵਾਂ ਮਾਡਲ ਹੈ ਜੀ, swaraj 744 FE 4x4 5 star ਦੇ ਵਿੱਚ ਜੀ। ਸੋ ਇਹ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇਵਾਂਗੇ tractor ਬਾਰੇ। ਸੋ ਜਿਹੜਾ ਇਹਦਾ ਹਿੱਸਾ ਹੈਗਾ ਦੇਖ ਸਕਦੇ ਹੋ, ਬਿਲਕੁਲ ਜਿਹੜਾ ਕਹਿੰਦੇ ਪਾਣੀ ਨਹੀਂ ਪੈਂਦਾ ਉੱਦਾਂ ਦਾ ਜਿਹੜਾ ਇਹਦਾ ਹਿੱਸਾ ਹੈਗਾ ਫਰੰਟ ਵਾਲਾ। 4 ਵੀਲ ਡਰਾਈਵ ਦੇ ਵਿੱਚ ਵੀ ਇਹ tractor ਆਉਂਦੇ ਆ ਤੇ 2 ਵੀਲ ਡਰਾਈਵ ਦੇ ਵਿੱਚ ਵੀ ਆਉਂਦੇ ਆ। ਵੱਡੀ ਖਾਸੀਅਤ ਇਹ ਸੈਂਟਰ ਗੇਅਰ ਦੇ ਵਿੱਚ ਹੈ ਜੀ ਤੇ 8 ਫਾਰਵਰਡ 2 ਰਿਵਰਸ ਸਪੀਡ ਦੇ ਵਿੱਚ ਆਉਂਦਾ। ਤੇ ਜੇ ਆਪਾਂ tractor 4 ਵੀਲ ਲੈਣਾ ਤਾਂ 4 ਵੀਲ ਵੀ ਮਿਲ ਜੂ, 2 ਵੀਲ ਡਰਾਈਵ ਲੈਣਾ ਤਾਂ 2 ਵੀਲ ਡਰਾਈਵ ਵੀ ਮਿਲ ਜੂਗਾ। ਤੇ ਜੇ ਆਪਾਂ ਲੈਣਾ ਇਹਨੂੰ ਸਾਈਡ ਗੇਅਰ 2 ਸਪੀਡ ਦੇ ਵਿੱਚ ਤਾਂ ਉਹ ਵੀ ਆਪਾਂ ਨੂੰ ਮਿਲ ਜੂਗਾ, ਜੇ 3 ਸਪੀਡ ਦੇ ਵਿੱਚ ਲੈਣਾ ਤਾਂ ਆਪਾਂ ਨੂੰ ਉਹ ਵੀ ਮਿਲ ਜੂਗਾ ਜੀ। ਇਹਦਾ ਰੇਟਡ RPM ਹੈ ਜੀ 2000, ਰੇਟਡ RPM ਹੈ 2000 ਤੋਂ 2200 ਰੇਟਡ RPM ਹੈ ਜੀ। 110 ਦਾ ਬੋਰ ਆ ਤੇ 16 ਦੀ ਇਹਦੀ ਸਟ੍ਰੋਕ ਆ। ਇਸ tractor ਦੀ ਜਾਣਕਾਰੀ ਦੱਸ ਦਈਏ ਤੁਹਾਨੂੰ। ਤੇ 14 9 28 ਦੇ ਟਾਇਰ ਆ ਬਿਲਕੁਲ ਇਹਦੇ ਜਿਹੜੇ ਆਉਂਦੇ ਆ। ਤੇ ਜਿਹੜਾ ਸਵਰਾਜ ਦਾ ਪਿੱਛੋਂ ਹਿੱਸਾ ਉਹ ਸੇਮ ਹੀ ਹੈ। ਤੇ 48 HP ਦਾ ਜਿਹੜਾ ਇਹ tractor ਆ ਤੇ 40 ਕੁ HP ਦੀ ਜਿਹੜੀ ਇਹਦੀ PTO HP ਆ ਜਾਂਦੀ ਆ, ਜਿਹੜੀ swaraj 744 ਦੇ ਵਿੱਚ ਆਉਂਦੀ ਆ। ਤੇ ਬਾਕੀ ਇਹਦੇ ਵਿੱਚ ਆਪਾਂ ਨੂੰ ਸਿੰਗਲ ਕਲੱਚ, ਡਬਲ ਕਲੱਚ ਤੇ IPTO ਉਹ ਆਪਣੀ ਆਪਸ਼ਨ ਵਾਲਾ, ਜਿੱਦਾਂ ਦਾ ਆਪਾਂ ਲੈਣਾ ਗਾ ਉੱਦਾਂ ਦਾ ਮਿਲ ਜਾਂਦਾ। 6 ਸਾਲ ਦੀ ਵਾਰੰਟੀ ਆ ਨਾਲ ਆਉਂਦੀ ਹੈ ਇਸ tractor ਦੇ। ਬਾਕੀ ਜਿਹੜਾ ਮੀਟਰ ਵਗੈਰਾ ਤੁਸੀਂ ਦੇਖ ਸਕਦੇ ਹੋ, ਡਿਜੀਟਲ ਮੀਟਰ। ਬਾਕੀ ਜਿਹੜਾ ਆਪਣਾ ਨਾਰਮਲ ਆ RPM metre ਵਗੈਰਾ ਉਹ ਵੀ ਦੇਖਣ ਨੂੰ ਮਿਲ ਰਿਹਾ। ਬਹੁਤ ਸੋਹਣਾ ਜਿਹੜਾ ਇੰਸਟਰੂਮੈਂਟ ਕਲਸਟਰ ਹੈ, ਇਹਦਾ ਡਿਜ਼ਾਈਨ ਆ। ਤੇ ਬਾਕੀ ਆਹ ਦੇਖ ਸਕਦੇ ਹੋ ਤੁਸੀਂ ਜਿਹੜਾ ਕਿ ਸੈਂਟਰ ਗੇਅਰ ਦੇ ਵਿੱਚ 2 ਸਪੀਡ ਦੇ ਵਿੱਚ, ਜਿਹੜਾ ਆਪਾਂ ਕਈ ਵਾਰੀ ਕਿਸਾਨ ਭਰਾ ਹੁੰਦੀ ਆ ਵੀ ਆਪਾਂ 2 ਸਪੀਡ ਵਾਲਾ ਲੈਣਾ ਤਾਂ ਉਹ ਸੈਂਟਰ ਗੇਅਰ ਦੇ ਵਿੱਚ ਆਉਂਦਾ। ਜੇ ਸਾਈਡ ਗੇਅਰ ਆ ਉਹ ਵੀ ਮਿਲ ਜੂ ਤੇ ਸਾਈਡ ਗੇਅਰ 3 ਸਪੀਡ ਵੀ ਮਿਲ ਜੂਗਾ ਜੀ। PCDC liver ਤੇ ਇੱਧਰ ਡਬਲ ਡਿਸਟ੍ਰੀਬਿਊਟਰ ਜਿਹੜਾ ਲੀਵਰ ਆ। ਲਿਫਟ ਕਪੈਸਿਟੀ ਦੀ ਗੱਲ ਕਰੀਏ ਤਾਂ 1800 ਤੋਂ 2000 kg ਦੇ ਵਿੱਚ ਜਿਹੜੀ ਇਹਦੀ ਲਿਫਟ ਕਪੈਸਿਟੀ ਹੈ ਜੀ ਇਸ tractor ਦੀ। ਸੋ IPTO ਮਤਲਬ ਤੇ ਇੱਧਰ ਆ 4 ਵੀਲ 2 ਵੀਲ ਡਰਾਈਵ ਲੀਵਰ ਇਹ ਮਿਲ ਜਾਂਦਾ ਜੀ ਦੇਖਣ ਨੂੰ। ਤੇ ਬਾਕੀ tractor ਆ ਜਿਹੜਾ ਕਿ ਨਵੀਂ ਸ਼ੇਪ ਦੇ ਵਿੱਚ ਆਇਆ ਜੀ, ਮਤਲਬ ਕਿ ਫੇਸ ਲਿਫਟ ਹੋ ਗਿਆ ਹੈ tractor. ਤੇ ਬਾਕੀ ਇਹਦੇ ਵਿੱਚ ਪਾਵਰ ਸਟੀਅਰਿੰਗ ਵੀ ਮਿਲ ਜਾਂਦਾ, ਮਕੈਨੀਕਲ ਸਟੀਅਰਿੰਗ ਵੀ ਮਿਲ ਜਾਂਦਾ ਜੀ। ਤਾਂ ਇੱਦਾਂ ਦਾ ਜਿਹੜਾ ਕਿ ਇਹ tractor ਆ ਤੇ ਇਹ ਸਾਨੂੰ ਮਿਲਿਆ ਸੀ ਪੂਨੇ ਕਿਸਾਨ ਮੇਲੇ ਦੇ ਵਿੱਚ, ਕਿਉਂਕਿ ਇੱਧਰ ਜ਼ਿਆਦਾ tractor ਆ ਜਿਹੜੇ ਕਿ 2 ਵੀਲ ਡਰਾਈਵ ਹੀ ਚੱਲਦੇ ਆ। ਮੋਸਟਲੀ ਆਪਾਂ ਦੇਖੀਏ ਤਾਂ ਪੰਜਾਬ, ਹਰਿਆਣਾ ਇੱਧਰ ਆ ਜਿਹੜੇ ਆਪਣੇ tractor ਆ 3 ਸਪੀਡ ਦੀ ਜ਼ਰੂਰਤ ਪੈਂਦੀ ਆ, ਕਿਉਂਕਿ ਆਪਣੇ ਸੁਪਰ ਸੀਡਰ ਵਗੈਰਾ ਦੀ ਵਰਤੋਂ ਹੁੰਦੀ ਆ ਤੇ ਇਹਦੇ ਕਰਕੇ ਆਪਾਂ ਨੂੰ ਜਿਹੜੇ 3 ਸਪੀਡ tractor ਦੀ ਵਰਤੋਂ ਕਰਨੀ ਪੈਂਦੀ ਹੈ। ਸੋ ਸਿੰਗਲ ਐਕਟ ਪਾਵਰ ਸਟੀਅਰਿੰਗ ਦੇ ਵਿੱਚ ਇਹ tractor ਹੈ ਜੀ। ਤੇ ਬਾਕੀ ਗੱਲ ਕਰੀਏ ਆਪਾਂ ਇਹਦੀ PTO ਦੀ ਤਾਂ ਇਹਦੇ ਵਿੱਚ 540 ਤੇ ਮਲਟੀ ਸਪੀਡ ਹੈ ਜਿਹੜੀ ਇਹਦੀ PTO ਮਿਲ ਜਾਂਦੀ ਇਸ tractor ਦੇ ਵਿੱਚ। ਤੇ ਬਾਕੀ ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਟਾਰਗੇਟ 630 ਸਵਰਾਜ ਜਿਹੜਾ ਮਿੰਨੀ tractor ਪਿੱਛੇ ਲਾਂਚ ਕੀਤਾ ਸੀਗਾ, ਉਹ tractor ਆ 4 ਵੀਲ ਡਰਾਈਵ ਦੇ ਵਿੱਚ। ਤੇ ਬਾਕੀ ਜਿਹੜਾ ਸਵਰਾਜ ਆ ਮਿੱਤਰੋ 744 ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਮਿਲਦੇ ਆ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।